ਸਤਿ ਸ਼੍ਰੀ ਅਕਾਲ ਜੀ। ਆ ਕੁਝ ਕੁ ਜ਼ਰੂਰੀ ਬੇਨਤੀਆਂ ਸੀਗੀਆਂ, ਮੈਂ ਕਿਹਾ ਗੱਲਬਾਤ ਕਰ ਲਈਏ ਵੀ ਹੁਣ ਜਿਸ ਤਰ੍ਹਾਂ ਸਿਆਲ ਸ਼ੁਰੂ ਹੋ ਰਿਹਾ ਤਾਂ ਆਪਾਂ ਵੱਧ ਤੋਂ ਵੱਧ ਜਿਹੜਾ ਏ ਆਪਣੇ ਪੰਜਾਬੀ ਨੌਜਵਾਨਾਂ ਨੂੰ ਕੰਮ ਦਈਏ, ਕੰਮ ਲਾਈਏ। ਅਤੇ ਜਿੱਦਾਂ ਮੂੰਗਫਲੀ ਦਾ ਕੰਮ ਜਿਹੜਾ ਚੱਲਦਾ ਹੈ, ਇਹ ਮੂੰਗਫਲੀ ਦੇ ਕੰਮ ਦੇ ਲਈ ਵੱਧ ਤੋਂ ਵੱਧ ਪੰਜਾਬੀ ਲੋਕ ਜਿਹੜੇ ਨੇ ਉਹ ਮੂਹਰੇ ਆਉਣ, ਪੰਜਾਬੀ ਨੌਜਵਾਨ ਜਾਂ ਪੰਜਾਬੀ ਜਾਂ ਜਿਹੜੇ ਵੀ ਘਰੇ ਜੋ ਵਿਹਲੇ ਹੈਗੇ ਹੈ ਨਾ, ਉਹ ਲੋਕ ਆਉਣ। ਜਿੱਦਾਂ ਸੜਕਾਂ ਦੇ ਉੱਤੇ ਰੇਹੜੀਆਂ ਜਾਂ ਸੜਕਾਂ ਦੇ ਉੱਤੇ ਜਿਸ ਤਰ੍ਹਾਂ ਲਾਉਂਦੇ ਹੁੰਦੇ ਅੱਡੇ, ਇਹ ਪੰਜਾਬੀ ਨੌਜਵਾਨ ਲਾਉਣ ਅਤੇ ਜਿਹਦੇ ਨਾਲ ਜਿਹੜਾ ਹੈ ਆਪਾਂ ਆਪਾਂ ਹੁਣ ਲੜਨਾ ਝਗੜਨਾ ਨਹੀਂ ਕਿਸੇ ਨਾਲ ਵੀ, ਜਿੰਨਾ ਪਹਿਲਾਂ ਲੜੇ ਅਸੀਂ, ਲੜਨਾ ਝਗੜਨਾ ਕਿਸੇ ਨਾਲ ਨਹੀਂ ਹੈਗਾ। ਅਤੇ ਆਪਾਂ ਬਿਲਕੁਲ ਇੱਕ ਨਵੇਂ ਤਰੀਕੇ ਦੇ ਨਾਲ ਹੁਣ ਇਹਨੂੰ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੋਣ ਦੇਣਾ। ਫਾਈਨੈਂਸ਼ੀਅਲ ਸਟਰੋਂਗ ਕਰਨੇ ਆ ਆਪਣੇ ਫਾਈਨੈਂਸ਼ੀਅਲੀ, ਆਰਥਿਕ ਤੌਰ 'ਤੇ, ਆਰਥਿਕ ਆਰਥਿਕ ਪੱਖੋਂ ਆਪਣੇ ਲੋਕ ਜਿਹੜੇ ਨੇ ਉਹ ਮਜ਼ਬੂਤ ਕਰਨੇ ਨੇ। ਅਤੇ ਜਿਹਦੇ ਚੱਲਦੇ ਹੁਣ ਸੀਜ਼ਨ ਜਿਹੜਾ ਮੂੰਗਫਲੀ ਦਾ ਆਉਣਾ, ਅਤੇ ਮੈਂ ਬੇਨਤੀ ਕਰਦਾ ਵੱਧ ਤੋਂ ਵੱਧ ਲੋਕਾਂ ਨੂੰ ਵੀ ਜਿਹੜੇ ਯਾਰ ਭਰਾ ਸਾਡਾ ਸਾਥ ਵੀ ਦੇਣਾ ਚਾਹੁੰਦੇ, ਇਹ ਸਾਥ ਇਸ ਤਰ੍ਹਾਂ ਵੀ ਦੇ ਸਕਦੇ ਕਿ ਤੁਸੀਂ ਵੱਧ ਤੋਂ ਵੱਧ ਜੋ ਸਮਾਨ ਖਰੀਦਣਾ ਆਪਦੇ ਘਰਦਿਆਂ ਨੂੰ ਵੀ ਕਹੋ, ਆਪਦੇ ਬੱਚਿਆਂ ਨੂੰ ਵੀ ਕਹੋ, ਆਪਦੇ ਪਰਿਵਾਰ ਨੂੰ, ਸਾਰੇ ਮੈਂਬਰਾਂ ਨੂੰ ਕਹੋ, ਰਿਸ਼ਤੇਦਾਰਾਂ ਨੂੰ ਕਹੋ ਵੀ ਪੰਜਾਬੀ ਤੋਂ ਖਰੀਦਿਆ ਕਰੋ। ਮੂੰਗਫਲੀ ਲੈਣੀ, ਸਬਜ਼ੀ ਲੈਣੀ, ਕਿਤੇ ਨਹੀਂ ਇੱਕ ਦੋ ਰੁਪਏ ਨਾਲ ਜਾਨ ਨਿਕਲਣ ਲੱਗੀ ਕਿਸੇ ਦੀ, ਠੀਕ ਹੈ ਨਾ। ਜੇ ਤੁਹਾਨੂੰ ਲੱਗਦਾ ਹੋਵੇ ਵੀ ਉਹ ਇੱਕ ਰੁਪਇਆ ਸਸਤੀ ਹੈ, ਦੋ ਰੁਪਏ ਸਸਤੀ ਹੈ, ਜਿਹੜੇ ਪੁਰਾਣੇ ਕੰਮ ਕਰਦੇ ਹੁੰਦੇ ਉਹ ਬਹੁਤ ਕੁਛ ਘਾਟਾ ਵਾਧਾ ਕਰਕੇ ਅੱਗੇ ਪਿੱਛੇ ਕਰਕੇ ਚੀਜ਼ਾਂ ਨੂੰ ਉਹ ਵੇਚ ਲੈਂਦੇ, ਅਤੇ ਜਿਹੜਾ ਨਵਾਂ ਕੰਮ ਸ਼ੁਰੂ ਕਰਨਾ ਉਹਦੇ ਵਾਸਤੇ ਬਹੁਤ ਮੁਸ਼ਕਿਲ ਹੁੰਦੀ। ਇਸ ਕਰਕੇ ਹੁਣ ਆਪਣੇ ਦਾ ਸਾਥ ਦੇਣਾ, ਆਪਣੇ ਦੇ ਸਾਥੀ ਬਣਨਾ ਅਤੇ ਆਪਣਿਆਂ ਤੋਂ ਹੀ ਖਰੀਦਣਾ, ਕੋਸ਼ਿਸ਼ ਇਹ ਕਰਨੀ। ਮੈਂ ਤਾਂ ਕਹਿੰਦਾ ਬਾਜ਼ਾਰਾਂ ਦੇ ਵਿੱਚ ਵੀ ਆਪਣਿਆਂ ਤੋਂ ਖਰੀਦਿਆ ਕਰੋ, ਔਨਲਾਈਨ ਖਰੀਦਣਾ ਵੀ ਬੰਦ ਕਰੋ, ਬਾਜ਼ਾਰਾਂ 'ਚੋਂ ਆਪਣਿਆਂ ਤੋਂ ਖਰੀਦੋ, ਜੋ ਆਪਣੇ ਪੰਜਾਬੀ ਭਰਾ ਦੁਕਾਨਾਂ ਵਾਲੇ ਆ ਉਹਨਾਂ ਤੋਂ ਖਰੀਦੋ। ਇਹਦੇ ਨਾਲ ਆਪਾਂ ਆਰਥਿਕ ਪੱਖੋਂ ਆਪਣੇ ਲੋਕਾਂ ਨੂੰ ਮਜ਼ਬੂਤ ਕਰ ਲਾਂਗੇ ਅਤੇ ਜੇਕਰ ਆਰਥਿਕ ਪੱਖੋਂ ਸਾਡੇ ਲੋਕ ਮਜ਼ਬੂਤ ਹੁੰਦੇ ਆ ਤਾਂ ਅਸੀਂ ਪੰਜਾਬ ਨੂੰ ਜਲਦ ਹੀ ਤਰੱਕੀ ਦੇ ਰਾਹ 'ਤੇ ਲੈ ਕੇ ਆਵਾਂਗੇ, ਕਿਉਂਕਿ ਸਾਡਾ ਸਾਥ ਨਹੀਂ ਦੇਣਾ ਕਿਸੇ ਨੇ ਵੀ। ਪੰਜਾਬੀ ਨੂੰ ਆਪ ਪੰਜਾਬੀਆਂ ਦੀ ਬਾਂਹ ਫੜਨੀ ਪੈਣੀ, ਕਿਸੇ ਤੋਂ ਆਸ ਨਾ ਰੱਖੀਏ ਆਪਾਂ। ਇਸ ਕਰਕੇ ਮੇਰੀ ਬੇਨਤੀ ਹੈ ਆ ਜਿੰਨੇ ਵੀ ਆਪਾਂ ਦੇਖੀਏ, ਜਿੱਦਾਂ ਹੁਣ ਡਾਕਟਰ ਪਿਆਰੇ ਲਾਲ ਗਰਗ ਉਹਨਾਂ ਦੀ ਗੱਲ ਸੁਣੀ ਮੈਂ, ਇਹਨਾਂ ਦੀ ਤਸਕਰੀ ਹੋ ਰਹੀ ਇੱਕ ਤਰ੍ਹਾਂ ਦੀ ਪ੍ਰਵਾਸੀਆਂ ਦੀ ਪੰਜਾਬ ਵਿੱਚ। ਉਹਨੂੰ ਰੋਕਣ ਦੇ ਲਈ ਹੁਣ ਤੁਸੀਂ ਅਸੀਂ ਸਾਰਿਆਂ ਨੇ ਅੱਗੇ ਹੋਣਾ ਕਿ ਪਾਰਟੀਆਂ ਸਾਰੀਆਂ ਇੱਕੋ ਤਰ੍ਹਾਂ ਦੀਆਂ, ਜਿਹੜੇ ਦਿੱਲੀ ਤੋਂ ਪਾਰਟੀ ਚੱਲਣੀ ਆ ਉਹ ਤਾਂ ਸਾਡੀ ਕਦੇ ਹੋਣੀ ਨਹੀਂ ਹੈਗੀ। ਇਹ ਆਪਣੇ ਦਿਲ 'ਚੋਂ ਜਿਹੜਾ ਦਿਲ 'ਚੋਂ ਗੱਲ ਬਿਠਾ ਲਓ, ਇਹ ਜਿਹੜੀ ਦਿੱਲੀ ਤੋਂ ਚੱਲਦੀ ਉਹ ਨਹੀਂ ਪੰਜਾਬ ਦੀ ਹੋਣੀ। ਅਤੇ ਜਿਸ ਦੇ ਚੱਲਦੇ ਹੁਣ ਜਿੱਦਾਂ ਪ੍ਰਵਾਸੀਆਂ ਨੂੰ ਬਹੁਤ ਸ਼ਹਿ ਦਿੱਤੀ ਜਾਂਦੀ, ਅਤੇ ਹੁਣ ਇਹਦਾ ਇੱਕੋ ਇੱਕ ਹੱਲ ਇਹ ਆ ਵੀ ਇਹਨੂੰ ਆਪਾਂ ਚਲੋ ਵੋਟਾਂ ਵਾਲੇ ਪਾਸੇ ਬਾਅਦ ਜਾਵਾਂਗੇ, ਕਟਾਵਾਂਗੇ ਵੀ ਕਿਹਦੇ ਵਾਰਡ 'ਚ ਕਿੰਨੀਆਂ ਏ, ਕਿਹਦੇ ਪਿੰਡ 'ਚ ਕਿੰਨੀਆਂ, ਉਹ ਸਾਰੇ ਆਪਾਂ ਲਵਾਂਗੇ ਡਿਟੇਲ ਅਤੇ ਦਸ ਜਨਤਕ ਕਰਾਂਗੇ ਉਹ ਡਿਟੇਲ ਲੈ ਕੇ। ਅਤੇ ਹੁਣ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਆਪਣੇ ਬਜ਼ੁਰਗਾਂ ਨੂੰ, ਆਪਣੇ ਪਿੰਡਾਂ ਦੇ ਲੋਕਾਂ ਨੂੰ, ਸ਼ਹਿਰ ਦੇ ਲੋਕਾਂ ਨੂੰ ਵੀ ਜਦੋਂ ਆਪਾਂ ਰਾਮਲੀਲਾ ਦੇਖਣ ਜਾਈਏ, ਕਿਤੇ ਹੋਰ ਜਾਈਏ ਜਾਂ ਕਿਤੇ ਰਿਸ਼ਤੇਦਾਰੀ ਜਾਈਏ, ਤਾਂ ਜਦੋਂ ਖਰੀਦਣਾ ਤਾਂ ਆਪਣੇ ਪੰਜਾਬੀ ਤੋਂ ਖਰੀਦੋ।
ਪੰਜਾਬੀ ਕੋਈ ਹੋਵੇ, ਉਹ ਜਾਤ ਧਰਮ ਨਹੀਂ ਹੁੰਦੀ ਪੰਜਾਬੀ ਦੀ, ਉਹ ਪੰਜਾਬ ਦਾ ਹੋਵੇ, ਪੰਜਾਬ ਦਾ ਮੂਲ ਨਿਵਾਸੀ ਹੋਵੇ, ਉਹ ਤੋਂ ਖਰੀਦੋ ਅਤੇ ਆਪਾਂ ਆਰਥਿਕ ਤੌਰ 'ਤੇ ਪੰਜਾਬ ਨੂੰ ਮਜ਼ਬੂਤ ਇਸ ਤਰ੍ਹਾਂ ਕਰ ਸਕਦੇ ਹਾਂ। ਤਾਂ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਸਬਜ਼ੀ ਵੀ ਖਰੀਦਣੀ ਉਹ ਵੀ ਆਪਣੇ ਤੋਂ ਖਰੀਦੋ। ਆਹ ਮੂੰਗਫਲੀਆਂ ਦੀਆਂ ਜਿਹੜੀਆਂ ਦੁਕਾਨਾਂ ਵੱਧ ਤੋਂ ਵੱਧ ਪੰਜਾਬੀਆਂ ਦੀਆਂ ਲਗਵਾਓ ਅਤੇ ਪੰਜਾਬੀਆਂ ਤੋਂ ਹੀ ਖਰੀਦੋ। ਇਹਦੇ ਨਾਲ ਕੀ ਹੋਣਾ ਨਹੀਂ, ਆਪਣੇ ਆਪ ਹੀ ਛੱਡ ਦੇਣੇ ਕੰਮ ਇਹ, ਫਿਰ ਇਹ ਆਪਣੇ ਕੰਮਾਂ 'ਤੇ ਆਪੇ ਆਉਣਗੇ, ਨਹੀਂ ਤਾਂ ਹੁਣ ਇਹ ਬਿਜ਼ਨਸਮੈਨ ਬਣ ਗਏ। ਅਤੇ ਸਾਨੂੰ ਸਾਰਿਆਂ ਦਾ ਸਾਨੂੰ ਬਹੁਤ ਵੱਡਾ ਘਾਟਾ ਇਹ ਚੀਜ਼ ਦਾ ਪੰਜਾਬੀਆਂ ਨੂੰ, ਅਤੇ ਪੰਜਾਬੀਆਂ ਕੋਲੇ ਰੁਜ਼ਗਾਰ ਫਿਰ ਰਹਿੰਦਾ ਨਹੀਂ, ਪੰਜਾਬੀ ਬਾਹਰ ਨੂੰ ਭੱਜਦੇ। ਇੱਦਾਂ ਯੋਜਨਾਬੱਧ ਤਰੀਕੇ ਦੇ ਨਾਲ ਪੰਜਾਬ ਨੂੰ ਖਾਲੀ ਕੀਤਾ ਜਾ ਰਿਹਾ। ਤਾਂ ਮੈਂ ਬੇਨਤੀ ਕਰਦਾ ਆਪਣੇ ਲੋਕਾਂ ਨੂੰ ਵੀ ਹੁਣ ਮੇਰਾ ਵੀਰ ਬਾਰ-ਬਾਰ ਮੈਂ ਇੱਕੋ ਗੱਲ ਕਹਿੰਦਾ, ਚਾਹੇ ਆਪਾਂ ਕੁਝ ਵੀ ਖਰੀਦਣਾ ਪੰਜਾਬੀਆਂ ਤੋਂ ਖਰੀਦੋ, ਆਪਣੇ ਤੋਂ ਖਰੀਦੋ। ਔਨਲਾਈਨ ਖਰੀਦ ਖਰੀਦਦਾਰੀ ਜਿਹੜੀ ਬਿਲਕੁਲ ਬੰਦ ਕਰੋ। ਇਹ ਵੀ ਅਸੀਂ ਵੀ ਬਿਲਕੁਲ ਜ਼ੋਰ ਲਾਵਾਂਗੇ ਇਸ ਚੀਜ਼ ਦੇ ਉੱਤੇ, ਔਨਲਾਈਨ ਖਰੀਦਦਾਰੀ ਵੀ ਬਿਲਕੁਲ ਬੰਦ ਹੋਣੀ ਚਾਹੀਦੀ ਹੈ ਅਤੇ ਆਪਣਿਆਂ ਤੋਂ ਖਰੀਦੋ ਬਾਈ। ਸ਼ੋਅਰੂਮ ਨਾ ਤਗੜੇ ਕਰੀ ਜਾਓ, ਆਪਣਿਆਂ ਨੂੰ ਤਗੜੇ ਕਰੋ, ਆਪਣੇ ਨੂੰ ਮਜ਼ਬੂਤ ਕਰੋ। ਆਪਣੇ ਆਰਥਿਕ ਤੌਰ 'ਤੇ ਮੱਧੇ ਮਜ਼ਬੂਤ ਆ ਤਾਂ ਆਪਣਿਆਂ ਨੇ ਆਪਣਿਆਂ ਦੀ ਬਾਂਹ ਫੜਨੀ, ਕਿਉਂਕਿ ਪੰਜਾਬ ਦੀ ਬਾਂਹ ਪੰਜਾਬ ਹੀ ਫੜਦਾ। ਤਾਂ ਮੇਰਾ ਭਰਾ ਬੇਨਤੀ ਹੈ ਤੁਹਾਡੇ ਪੈਰਾਂ 'ਚ, ਚਰਨਾਂ 'ਚ ਸਿਰ ਝੁਕਾ ਕੇ, ਹੱਥ ਜੋੜ ਕੇ ਵੀ ਆਪਣੇ ਤੋਂ ਖਰੀਦੋ ਬਾਈ, ਆਪਣੇ ਤੋਂ ਖਰੀਦੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।